ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ ਭਾਗ 64, ਆਓ ਸੁਣਦੇ ਹਾਂ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਹੈ ਮੇਰਾ ਭਰਾਤਾ। ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਬੋ ਕੇਹਾ ਕਾੜਾ ਜੀਉ। ਜਗਿਆਸੂ ਵੀਰੋ ਤੇ ਭੈਣੋ, ਇਹ ਤੁਕਾਂ ਬਹੁਤ ਕੀਮਤੀ ਹਨ। ਜੇਕਰ ਅਸੀਂ ਈਸ਼ਵਰ ਨੂੰ ਆਪਣੇ ਮਾਤਾ-ਪਿਤਾ, ਰਿਸ਼ਤੇਦਾਰ, ਭਰਾ ਸਭ ਕੁਝ ਮੰਨ ਲਈਏ, ਉਸ ਨਾਲ ਲੋਤ-ਪੋਤ ਹੋ ਜਾਈਏ, ਭਾਵ ਉਸ ਦੇ ਪਿਆਰ ਵਿੱਚ ਰੰਗੇ ਜਾਈਏ, ਫਿਰ ਉਹ ਸਾਡਾ ਰਖਵਾਲਾ ਹੋ ਜਾਂਦਾ ਹੈ। ਸਾਨੂੰ ਡਰ ਹੀ ਨਹੀਂ ਰਹਿੰਦਾ, ਸਭ ਸੁੱਖ ਹੀ ਸੁੱਖ ਹੋ ਜਾਂਦਾ ਹੈ। ਆਓ ਪ੍ਰਭੂ ਨਾਲ ਪਿਆਰ ਪਾਈਏ। ਕਿਵੇਂ ਪਾਈਏ, ਹੇਠਾਂ ਵਿਚਾਰਦੇ ਹਾਂ। ਰੱਬ ਨੂੰ ਪਿਆਰ ਕਰਨ ਵਾਲਾ, ਜਿਸ ਨੂੰ ਇਹ ਗੱਲ ਸਮਝ ਆ ਗਈ ਹੈ ਕਿ ਮੇਰਾ ਅਸਲ ਆਦਿ ਜਾਂ ਪਿਤਾ ਮਾਤਾ ਈਸ਼ਵਰ ਹੀ ਹੈ, ਉਹੀ ਮੇਰਾ ਖਿਆਲ ਰੱਖਦਾ ਹੈ, ਉਹੀ ਮੈਨੂੰ ਪਾਲ ਰਿਹਾ ਹੈ, ਉਹੀ ਮੇਰੀਆਂ ਲੋੜਾਂ ਪੂਰੀਆਂ ਕਰਦਾ ਹੈ, ਮੇਰੇ ਮਨ ਦੀਆਂ ਇੱਛਾਵਾਂ ਪੂਰੀਆਂ ਕਰਦਾ ਹੈ। ਇਹ ਸਾਹਮਣੇ ਦਿਖਣ ਵਾਲੀਆਂ ਲੋੜਾਂ ਨੂੰ ਮੇਰੇ ਬਿਆਲੋਜੀਕਲੀ ਮਾਤਾ-ਪਿਤਾ ਪੂਰੀਆਂ ਕਰਦੇ ਹਨ, ਪਰ ਮੇਰੇ ਮਨ ਚਿਤਵੀਆਂ ਆਸਾਂ ਨੂੰ ਉਹ ਈਸ਼ਵਰ ਹੀ ਪੂਰੀਆਂ ਕਰਦਾ ਹੈ। ਮਨ ਚਿਤਵੀਆਂ ਆਸਾਂ ਜਿਹੜੀਆਂ ਮੈਨੂੰ ਸੁੱਖ ਦੇਣ ਵਾਲੀਆਂ ਹਨ, ਉਹੀ ਪੂਰੀਆਂ ਕਰਦਾ ਹੈ। ਜਿਹੜੀਆਂ ਮੈਨੂੰ ਦੁੱਖ ਦੇਣ ਵਾਲੀਆਂ ਇੱਛਾਵਾਂ ਹਨ, ਉਹ ਪੂਰੀਆਂ ਨਹੀਂ ਕਰਦਾ, ਕਿਉਂਕਿ ਮੈਂ ਉਸ ਨੂੰ ਪਿਆਰ ਕਰਦਾ ਹਾਂ, ਉਹ ਮੈਨੂੰ ਪਿਆਰ ਕਰਦਾ ਹੈ ਤੇ ਉਹ ਮੇਰਾ ਸ਼ੁਭ ਚਿੰਤਕ ਹੈ। ਜਿਹੜੀਆਂ ਮੇਰੀਆਂ ਲੋੜਾਂ ਜਾਂ ਇੱਛਾਵਾਂ ਮੇਰੇ ਮਾਤਾ-ਪਿਤਾ ਪੂਰੀਆਂ ਕਰਦੇ ਹਨ, ਉਹਨਾਂ ਨੂੰ ਸਮਰੱਥਾ ਈਸ਼ਵਰ ਤੋਂ ਹੀ ਮਿਲਦੀ ਹੈ। ਈਸ਼ਵਰ ਦਾ ਸੁਭਾਅ ਨੇਕੀਆਂ ਕਰਨ ਵਾਲਾ, ਦਾਤਾਂ ਦੇਣ ਵਾਲਾ ਹੈ, ਸੁਮੱਤ ਦੇਣ ਵਾਲਾ ਹੈ ਤੇ ਮੇਰੇ ਮਾਤਾ-ਪਿਤਾ ਵਿੱਚ ਵੀ ਇਹ ਸੁਭਾਅ ਈਸ਼ਵਰ ਤੋਂ ਹੀ ਆਇਆ ਹੁੰਦਾ ਹੈ ਕਿ ਮੈਂ ਆਪਣੇ ਬੱਚਿਆਂ ਦਾ ਖਿਆਲ ਰੱਖਣਾ ਹੈ, ਉਹਨਾਂ ਦੀਆਂ ਲੋੜਾਂ ਪੂਰੀਆਂ ਕਰਨੀਆਂ ਹਨ।
ਇਸ ਸ਼ਬਦ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਹਨ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਹੈ ਮੇਰਾ ਭਰਾਤਾ। ਤੂੰ ਮੇਰਾ ਰਾਖਾ ਸਭਨੀ ਥਾਈਂ, ਤਾਂ ਭਉ ਕੇਹਾ ਕਾੜਾ ਜੀਉ। ਪੰਜਵੇਂ ਨਾਨਕ ਕਹਿੰਦੇ ਹਨ, ਹੇ ਈਸ਼ਵਰ ਅਕਾਲ ਪੁਰਖ, ਤੂੰ ਹੀ ਮੇਰਾ ਪਿਤਾ ਹੈ, ਤੂੰ ਹੀ ਮੇਰਾ ਮਾਤਾ ਹੈ, ਤੂੰ ਮੇਰਾ ਰਿਸ਼ਤੇਦਾਰ ਵੀ ਹੈ, ਤੂੰ ਮੇਰਾ ਭਰਾ ਵੀ ਹੈ। ਸਾਰੀਆਂ ਸ਼ਕਤੀਆਂ ਦਾ ਤੂੰ ਮਾਲਕ ਹੈ। ਇਸ ਕਰਕੇ ਤੂੰ ਮੇਰਾ ਰਾਖਾ ਹੈ, ਮੇਰੀ ਰੱਖਿਆ ਕਰਦਾ ਹੈ, ਮੈਨੂੰ ਮੁਸੀਬਤਾਂ ਦੁੱਖਾਂ ਤੋਂ ਬਚਾਉਣ ਵਾਲਾ ਹੈ। ਫਿਰ ਮੈਨੂੰ ਡਰ ਕਿਸ ਗੱਲ ਦਾ? ਮੈਂ ਤੇਰੇ ਨਾਲ ਦੋਸਤੀ ਕਰ ਲਈ ਹੈ। ਮੈਂ ਮੰਨ ਲਿਆ ਹੈ, ਤੂੰ ਮੇਰਾ ਸਭ ਕੁਝ ਹੀ ਤਾਂ ਹੈ। ਫਿਰ ਮੈਂ ਇੱਧਰ ਉੱਧਰ ਕਿਉਂ ਭਟਕਾਂਗਾ? ਤੂੰ ਸ੍ਰਿਸ਼ਟੀ ਦਾ ਰਚਨਹਾਰ ਹੈ, ਉਹਦੇ ਵਿੱਚ ਮੈਂ ਤੇਰਾ ਇੱਕ ਨਿਗੂਣਾ ਜਿਹਾ ਹਿੱਸਾ ਹਾਂ। ਹੇ ਮੇਰੇ ਵਾਹਿਗੁਰੂ, ਤੂੰ ਸਭ 'ਤੇ, ਸ੍ਰਿਸ਼ਟੀ ਦੇ ਸਾਰੇ ਜੀਵਾਂ ਉੱਤੇ ਮਿਹਰਾਂ ਦੀ ਬਾਰਿਸ਼ ਕਰਦਾ ਰਹਿੰਦਾ ਹੈ ਤੇ ਨਿਰੰਤਰ ਕਰ ਰਿਹਾ ਹੈ। ਹੇ ਈਸ਼ਵਰ, ਮੈਂ ਤੇਰਾ ਬੰਦਾ ਆਮ ਮਨੁੱਖ ਹਾਂ। ਮੈਂ ਬੇਸਮਝ ਹਾਂ, ਮੂਰਖ ਹਾਂ। ਮੈਂ ਛੋਟੀਆਂ-ਛੋਟੀਆਂ ਪ੍ਰਾਪਤੀਆਂ ਦੇ ਪਿੱਛੇ ਲੱਗਿਆ ਹੋਇਆ ਹਾਂ। ਮੈਂ ਤੈਨੂੰ ਵਿਸਰ ਜਾਂਦਾ ਹਾਂ, ਭੁੱਲ ਜਾਂਦਾ ਹਾਂ, ਗਲਤੀਆਂ ਕਰ ਲੈਂਦਾ ਹਾਂ। ਮੈਨੂੰ ਮਨੁੱਖ ਨੂੰ ਚਾਹੀਦਾ ਹੈ, ਮੈਂ ਹਰ ਵੇਲੇ ਤੈਨੂੰ ਯਾਦ ਰੱਖਾਂ, ਤੇਰੇ ਗੁਣਾਂ ਨੂੰ ਪੱਲੇ ਬੰਨ੍ਹ ਲਵਾਂ, ਉਹਨਾਂ ਦੀ ਹਰ ਵਕਤ ਵਰਤੋਂ ਕਰਾਂ, ਤਾਂ ਫਿਰ ਮੈਨੂੰ ਦੁੱਖ ਨਹੀਂ ਆਉਣਗੇ। ਪਾਤਸ਼ਾਹ, ਮੈਨੂੰ ਮਾਫ਼ ਕਰ ਦਿਓ, ਮੈਂ ਭੁੱਲ ਜਾਂਦਾ ਹਾਂ ਕਿ ਤੂੰ ਮੈਨੂੰ ਵੇਖ ਰਿਹਾ ਹੈ, ਮੇਰੇ ਵਿਚਾਰਾਂ ਨੂੰ ਪਕੜ ਰਿਹਾ ਹੈ। ਤੂੰ ਮੇਰੀ ਵੇਦਨਾ ਨੂੰ ਸੁਣਦਾ ਰਹਿੰਦਾ ਹੈ, ਸਮਝਦਾ ਰਹਿੰਦਾ ਹੈ, ਤਾਂ ਹੀ ਤੇ ਮੈਂ ਗਲਤੀਆਂ ਤੋਂ ਬਚ ਜਾਂਦਾ ਹਾਂ। ਮੈਨੂੰ ਮੇਰੇ ਗੁਰੂ ਅਰਜਨ ਸਾਹਿਬ ਜੀ ਨੇ ਦੱਸ ਦਿੱਤਾ ਹੈ ਕਿ ਈਸ਼ਵਰ ਹੀ ਮੇਰਾ ਅਸਲ ਮਾਤਾ-ਪਿਤਾ ਹੈ ਤੇ ਜਿਹੜਾ ਕੋਈ ਗਲਤੀ ਨਹੀਂ ਕਰਦਾ, ਸ਼ੁਭ ਗੁਣਾਂ ਦਾ ਮਾਲਕ ਹੈ, ਜਿਹੜਾ ਆਪਣੀ ਕਿਰਪਾ ਸਾਡੇ ਵੱਲ ਨਿਰੰਤਰ ਭੇਜਦਾ ਰਹਿੰਦਾ ਹੈ। ਪਰ ਮੈਂ ਭੁੱਲਣਹਾਰ ਭੁੱਲ ਜਾਂਦਾ ਹਾਂ। ਜੇ ਮੈਂ ਉਸ ਨੂੰ ਸਦੀਵੀ ਯਾਦ ਰੱਖਾਂ, ਮੈਨੂੰ ਫਿਰ ਕੋਈ ਦੁੱਖ ਨਹੀਂ ਆਵੇਗਾ, ਕੁਝ ਗਲਤ ਨਹੀਂ ਹੋਵੇਗਾ, ਸਭ ਠੀਕ ਹੋਵੇਗਾ, ਪਵਿੱਤਰ ਹੋਵੇਗਾ, ਸਭ ਸੁੱਖ ਦੇਣ ਵਾਲਾ ਹੋਵੇਗਾ, ਸਭ ਚੰਗਾ ਹੋਵੇਗਾ।
ਮੈਨੂੰ ਇੱਕ ਹੋਰ ਤੁਕ ਵਿੱਚ ਗੁਰੂ ਜੀ ਸਮਝਾ ਰਹੇ ਹਨ ਕਿ ਹੇ ਮੇਰੇ ਬੱਚੇ, ਨਾਮ ਜਪਿਆ ਕਰ, ਸਿਮਰਨ ਕਰਿਆ ਕਰ, ਈਸ਼ਵਰ ਨੂੰ ਯਾਦ ਕਰਿਆ ਕਰ, ਤਾਂ ਤੂੰ ਧਨਵਾਨ ਹੋ ਜਾਵੇਂਗਾ ਤੇ ਨਾਲ ਤੂੰ ਇੱਜ਼ਤਦਾਰ ਮਨੁੱਖ ਵੀ ਬਣ ਜਾਵੇਂਗਾ, ਸਾਰੇ ਦੁੱਖ ਭੱਜ ਜਾਣਗੇ। ਪ੍ਰਭ ਕੋ ਸਿਮਰੈ ਸੇ ਧਨਵੰਤੇ, ਪ੍ਰਭ ਕੋ ਸਿਮਰੈ ਸੇ ਪਤਵੰਤੇ। ਪ੍ਰਭ ਕੈ ਸਿਮਰਨ ਦੁਖ ਜਮ ਨਸੈ, ਪ੍ਰਭ ਕੈ ਸਿਮਰਨ ਦੁਖ ਨਾ ਸੰਤਾਪੈ। ਪਰ ਮੈਂ ਜੋ ਵਾਰ-ਵਾਰ ਭੁੱਲਦਾ ਹਾਂ, ਮੈਂ ਪੂਰਨ ਤੌਰ 'ਤੇ ਅਜੇ ਆਗਿਆਕਾਰੀ ਨਹੀਂ ਬਣਿਆ। ਮੈਨੂੰ ਚਾਹੀਦਾ ਹੈ ਕਿ ਮੈਂ ਹਰ ਵੇਲੇ ਪ੍ਰਭੂ ਦਾ ਸਿਮਰਨ ਕਰਾਂ, ਪ੍ਰਭੂ ਦੇ ਗੁਣ ਗਾਵਾਂ, ਹਰ ਵੇਲੇ ਪ੍ਰਭੂ ਦਾ ਵਾਸ ਮੇਰੇ ਮਨ ਵਿੱਚ ਹੋਵੇ, ਭਾਵ ਮੇਰੇ ਤੋਂ ਕੋਈ ਗਲਤ ਕੰਮ ਨਾ ਹੋਵੇ, ਮੇਰੇ ਬੋਲਾਂ ਵਿੱਚ ਮਿਠਾਸ ਹੋਵੇ, ਨਿਮਰਤਾ ਹੋਵੇ। ਜਿਵੇਂ ਲਿਖਿਆ ਹੈ, ਪ੍ਰਭ ਜੀ ਬਸੈ ਸਾਧ ਕੀ ਰਸਨਾ। ਮੇਰੇ ਬੋਲਾਂ ਵਿੱਚ ਮਿਠਾਸ ਹੋਣੀ ਚਾਹੀਦੀ ਹੈ, ਨਿਮਰਤਾ ਹੋਣੀ ਚਾਹੀਦੀ ਹੈ। ਇਸੇ ਲਈ ਤਾਂ ਗੁਰੂ ਜੀ ਕਹਿ ਰਹੇ ਹਨ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਗੁਰੂ ਜੀ ਆਪਣੀ ਬਾਣੀ ਵਿੱਚ ਸਾਨੂੰ ਵਾਰ-ਵਾਰ, ਵਾਰ-ਵਾਰ ਸਮਝਾ ਰਹੇ ਹਨ ਕਿ ਭਾਈ, ਹਰ ਵੇਲੇ ਪ੍ਰਭੂ ਨੂੰ ਚਿੱਤ ਚੇਤੇ ਵਿੱਚ ਰੱਖੋ, ਸੁੱਖਾਂ ਦੀ ਪ੍ਰਾਪਤੀ ਕਰੋ। ਪੰਚਮ ਗੁਰੂ ਜੀ ਸੁਖਮਨੀ ਸਾਹਿਬ ਦੇ ਸ਼ੁਰੂ ਵਿੱਚ ਵੀ ਸਾਨੂੰ ਵੱਡਾ ਸੁਨੇਹਾ ਦੇ ਰਹੇ ਹਨ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸਾਰੇ ਹੀ ਕਲੇਸ਼ ਉਸ ਨਾਮ ਸਿਮਰਨ ਨਾਲ ਮਿਟਾ ਲਵੋ, ਮਿਟਾ ਲਵੋ। ਫਿਰ ਕੀ ਹੋਏਗਾ? ਅਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਅਨੰਦ ਹੀ ਅਨੰਦ ਹੋ ਜਾਵੇਗਾ, ਖੁਸ਼ੀ ਹੀ ਖੁਸ਼ੀ ਹੋ ਜਾਵੇਗੀ, ਖੇੜਾ ਹੀ ਖੇੜਾ ਹੋ ਜਾਵੇਗਾ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰਵਾਓ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।